ਦੋਸਤੋ, ਹਰ ਇਨਸਾਨ ਇਸ ਦੁਨੀਆ ਦੇ ਵਿੱਚ ਇੱਕ ਸਫਲਤਾ ਦੀ ਤਲਾਸ਼ ਵਿੱਚ ਹੈ, ਜਿਸ ਦੇ ਕਰਕੇ ਉਹ ਬਹੁਤ ਜ਼ਿਆਦਾ ਜਿਹੜਾ ਸਖਤ ਮਿਹਨਤ ਕਰਦਾ, ਮਗਰ ਫਿਰ ਵੀ ਉਹਨੂੰ ਜੋ ਚਾਹੁੰਦਾ ਮਿਲ ਨਹੀਂ ਪਾ ਰਿਹਾ ਤੇ ਹਰ ਰੋਜ਼ ਜ਼ਿੰਦਗੀ ਜਿਹੜੀ ਹੈ ਹੋਰ ਵੀ ਜਿਹੜੀ ਹੈ ਉਹ ਟਫ ਹੁੰਦੀ ਜਾਂਦੀ ਹੈ। ਜਿਹੜਾ ਰੀਜ਼ਨ ਬਿਹਾਈਂਡ ਕੀ ਹੈ ਕਿ ਕਈ ਵਾਰ ਅਸੀਂ ਫਿਰ ਅਹ, ਜਿਹੜਾ ਆ ਉਹ Spirituality ਦਾ ਸਹਾਰਾ ਲੈਣਾ ਚਾਹੁੰਦੇ ਆ ਤੇ ਕਈ ਵਾਰ ਫਿਰ ਅਸੀਂ ਐਸਟ੍ਰੋਲੋਜੀ ਦਾ ਜਾਂ ਹੋਰ ਸੋ ਮੈਨੀ ਥਿੰਗਸ ਬੰਦਾ ਫਿਰ ਉਹ ਕਰਦਾ ਆ। ਇਹ ਜਿਹੜਾ ਮਤਲਬ ਜਦੋਂ ਬੰਦਾ ਇਸ ਤਰ੍ਹਾਂ ਸੋਚਦਾ ਹੈ ਕਿ ਮੈਨੂੰ Spirituality ਦਾ ਸਹਾਰਾ ਸਹਾਰਾ ਮਿਲ ਜਾਏਗਾ ਤੇ ਮੇਰੇ ਕਾਰਜ ਠੀਕ ਹੋ ਜਾਣਗੇ ਜਾਂ ਐਸਟ੍ਰੋਲੋਜੀ ਦੇ ਅ, ਸਹਾਰੇ ਦੇ ਨਾਲ ਮੇਰੇ ਕਾਰਜ ਠੀਕ ਹੋ ਜਾਣਗੇ, ਅਸਲ ਕੀ ਹੈ ਬਿਹਾਈਂਡ ਇਸ ਦੇ ਕਿ ਕੀ ਚੀਜ਼ ਹੈ ਜਿਹੜੀ ਸਿਤਾਰਿਆਂ ਦੀ ਤੇ ਐਸਟ੍ਰੋਲੋਜੀ ਦੀ ਤੇ Spirituality ਦੀ ਬੰਦੇ ਦੇ ਸਰੀਰ ਦੇ ਨਾਲ ਤਾਲੁਕ ਕੀ ਹੈ? ਜਿਹੜੇ ਸੱਤ ਪਲੈਨਟ ਹੈ ਉਹ ਸਾਡੇ ਸਰੀਰ ਦੇ ਵਿੱਚ ਅਲੱਗ-ਅਲੱਗ ਜਿਹੜੇ ਸਾਡੇ ਸਰੀਰ ਦੇ ਪੁਰਜੇ ਹੈ ਕਹਿ ਲਓ, ਉਹਨਾਂ ਦੇ ਉੱਤੇ ਇਫੈਕਟ ਕਰਦੇ ਆ। ਇਸੇ ਤਰ੍ਹਾਂ ਉਹ ਜਿਹੜੇ ਸੱਤ ਇੱਕ ਚੱਕਰ ਹੈ ਜਿਹੜੇ, ਉਹਨਾਂ ਦੇ ਨਾਲ ਉਹਨਾਂ ਦਾ ਤਾਲੁਕ ਹੈ। ਹੁਣ ਉਹ ਜਿਹੜੇ ਸੱਤ ਚੱਕਰ ਹੈਗੇ ਆ, ਉਹਨਾਂ ਦੇ ਵਿੱਚ ਰੂਟ ਚੱਕਰਾ, ਜਿਹਨੂੰ ਮੂਲ ਆਧਾਰ ਚੱਕਰ ਕਹਿੰਦੇ ਆ, ਜਿੱਥੇ ਜਿੱਥੋਂ ਸਾਡੀ ਰੀੜ੍ਹ ਦੀ ਹੱਡੀ ਹੱਡੀ ਜਿਹੜੀ ਆ ਸ਼ੁਰੂ ਹੁੰਦੀ ਹੈ, ਤੇ ਸਹਸਤਰ ਚੱਕਰ ਜਿਹੜਾ ਆ ਉਹ ਅਸੀਂ ਇਹ ਜਿਹੜੀ ਹੈ ਸਾਡਾ ਦਸਵਾਂ ਦਵਾਰ ਜਿਸ ਨੂੰ ਕਹਿੰਦੇ ਆ ਸਿਰ ਦਾ ਟੌਪ, ਇਸ ਨੂੰ ਇੱਥੇ ਜਿਹੜਾ ਇਹ ਸੂਰਜ ਬੈਠਾ ਆ ਜਦੋਂ ਜਨਮ ਦੇ ਵੇਲੇ ਤੋਂ। ਤੇ ਜਿਹੜਾ ਤੁਹਾਡਾ ਮੂਲ ਆਧਾਰ ਚੱਕਰ ਹੈ, ਜਿਹੜੀਆਂ ਜੜ੍ਹਾਂ ਹੈਗੀਆਂ, ਮਤਲਬ ਮੂਲ ਮੂਲ ਆਧਾਰ ਦਾ ਮਤਲਬ ਕੀ ਹੈ? ਜੜ੍ਹਾਂ, ਜਿੱਥੋਂ ਇਸ ਧਰਤੀ ਦੇ ਵਿੱਚ ਡਾਰਕ ਪਲੇਸ ਹੈਗੀ ਆ, ਉਹ ਸਾਰੀ ਦੀ ਸਾਰੀ ਸੈਟਰਨ ਹੈਗੀ ਆ। ਫਿਰ ਜਦੋਂ ਉਹ ਬ੍ਰਕਸ਼ ਉੱਗਦਾ ਆ, ਉਸ ਨੂੰ ਇੱਕ ਰੂਲ ਚਾਹੀਦੇ ਆ ਕਿ ਉਹਨੂੰ ਪਤਾ ਆ, ਉਹ ਸਾਨੂੰ ਪਤਾ ਹੁੰਦਾ ਨਾ ਇਹ ਬ੍ਰਕਸ਼ ਕਿਸ ਚੀਜ਼ ਦਾ ਆ, ਤੇ ਉਸ ਹਿਸਾਬ ਨਾਲ ਫਿਰ ਉਹਦੇ ਰੂਲ ਆ, ਪੱਤੇ ਉਸੇ ਤਰ੍ਹਾਂ ਨਿਕਲਣੇ ਆ ਜਿਸ ਤਰ੍ਹਾਂ ਦਾ ਉਹ ਪਿੱਛੋਂ ਡੀਐਨਏ ਲੈ ਕੇ ਆਇਆ। ਤੇ ਉਹ ਸਾਰਾ ਜਿਹੜਾ ਸਰੀਰ ਡਿਵੈਲਪ ਹੈ, ਉਹਦੇ ਜਿਹੜੇ ਸਾਰੇ ਰੂਲ ਹੈਗੇ ਆ, ਉਹ ਬ੍ਰਹਸਪਤੀ ਜੁਪੀਟਰ ਜਿਹੜਾ ਆ ਉਹ ਜਿਹੜਾ ਸਟਾਰ ਇਹਨੂੰ ਹੈਂਡਲ ਕਰਦਾ। ਤੇ ਫਿਰ ਉਹਦੇ ਵਿੱਚ ਵੇਨਸ ਜਿਹੜੀਆਂ ਹੈਗੀਆਂ ਆ, ਉਹ ਸਾਰੀਆਂ ਜਿੰਨੀ ਵੀ ਹੀਟ ਹੈਗੀ ਆ, ਬਲੱਡ ਹੈਗਾ ਆ, ਉਹ ਜਿਹੜਾ ਬਲੱਡ ਸਪੈਸ਼ਲੀ ਉਹ ਉਹਦੀਆਂ ਵੇਨਸ ਦੇ ਵਿੱਚੋਂ ਜਿਹੜਾ ਭੱਜਦਾ ਆ, ਉਹ ਮਾਰਸ ਨੂੰ ਜਿਹੜਾ ਆ ਉਹਦਾ ਤਾਲੁਕ ਰੱਖਦਾ। ਤੇ ਜਿਹੜਾ ਹਾਰਟ ਹੈਗਾ ਧੜਕਦਾ, ਉਹ ਹਾਰਟ ਜਿਹੜਾ ਹੈਗਾ ਆ ਫਸਟ ਮੂਵਿੰਗ ਪਾਰਟ ਹੈ ਸਾਡੇ ਸਰੀਰ ਦੇ ਵਿੱਚ, ਉਹ ਜਿਹੜਾ ਆ ਸੌਫਟ ਹੈਗਾ ਆ, ਉਹ ਉੱਥੋਂ ਜਿਹੜਾ ਹੈਗਾ ਆ ਉਹ ਮੂਨ ਚੰਦਰਮਾ ਦੇ ਨਾਲ, ਮਨ ਦੇ ਨਾਲ ਸਾਡਾ ਦਿਲ ਹੈ ਜਿਹੜਾ ਉਹ ਜਿਹੜਾ, ਕਿਉਂਕਿ ਜਿਹੜਾ ਧਰਤੀ ਦੇ ਇਰਦ ਗਿਰਦ ਅਗਰ ਕੋਈ ਪਲੈਨਟ ਸਭ ਤੋਂ ਜ਼ਿਆਦਾ ਤੇਜ਼ ਘੁੰਮਦਾ ਆ ਇਸ ਸਾਡੇ ਪਲੈਨਟਰੀ ਸਿਸਟਮ ਦੇ ਵਿੱਚ, ਜਿਹੜਾ ਸਾਡੇ ਤੇ ਇਫੈਕਟ ਕਰਦਾ ਉਹ ਮੂਨ ਹੈ। ਤੇ ਇਸ ਕਰਕੇ ਉਹ ਮੂਨ ਜਿਹੜਾ ਆ, ਉਹ ਜਦੋਂ ਪੂਰਨਮਾਸ਼ੀ ਨੂੰ ਦੇਖੋ ਕਿੰਨਾ ਇੱਕ ਰੋਮਾਂਟਿਕ ਮੌਸਮ ਹੁੰਦੇ ਆ ਪ੍ਰੇਮੀਆਂ ਦੇ ਲਈ, ਇਹ ਮੂਨ ਦਾ ਜਿਹੜਾ ਤਾਲੁਕ ਮੰਨਿਆ ਜਾਂਦਾ। Then ਫਿਰ ਜਿਹੜਾ ਚੱਕਰ ਹੈ ਜਿਹੜਾ ਸਾਡਾ ਦਿਸਦਾ ਆ ਗਲੇ ਤੋਂ ਲੈ ਕੇ ਸਾਡਾ ਸਾਡਾ ਚਿਹਰਾ ਹੈ, ਇਹਦੇ ਵਿੱਚ ਜਿੰਨੇ ਵੀ ਸਾਡੇ ਸੈਂਸਸ ਹੈਗੇ ਆ, ਉਹ ਜਿੰਨੀਆਂ ਵੀ ਅਸੀਂ ਚੀਜ਼ਾਂ ਨੂੰ ਸਮਝ ਪਾਉਂਦੇ ਆ, ਬਿਊਟੀ ਹੈ ਜਿਹੜੀ ਮੇਲ ਹੈ ਕਿ ਫੀਮੇਲ ਹੈ, ਇਹ ਵੀਨਸ ਹੈਗਾ ਆ।
ਤੇ ਜਿਹੜਾ ਫਿਰ ਸਾਡਾ ਗਿਆਨ ਹੈਗਾ ਆ, ਥਰਡ ਆਈ ਜਿਸ ਨੂੰ ਕਹਿੰਦੇ ਆ, ਉਹ ਚੱਕਰਾ ਜਿਹੜਾ ਮਰਕਰੀ, ਮਰਕਰੀ ਗਿਆਨ ਹੈ, ਨੋਟ ਕਰ ਲਓ। ਗਿਆਨ ਦਾ ਮਤਲਬ ਹੁੰਦਾ ਸਿਰਫ ਜਾਣਕਾਰੀ। ਜਾਣਕਾਰੀ ਨੂੰ ਮਸਲ ਤੇ ਲਿਆਉਣ ਦੇ ਲਈ ਜਿਹੜਾ ਸੈਕੰਡ ਚੱਕਰਾ ਆ, ਉਹ ਐਕਟਿਵ ਹੋਣਾ ਬਹੁਤ ਜ਼ਰੂਰੀ ਹੈ। ਬਹੁਤ ਸਾਰੇ ਲੋਕਾਂ ਦੇ ਕੋਲ ਬਹੁਤ ਸਾਰੀ ਨੌਲੇਜ ਲਈ ਫਿਰਦੇ ਆ ਲੋਕ, ਉਹ ਬਹੁਤ ਸਾਰੇ ਆਈਡੀਆ ਆਉਂਦੇ ਆ, ਮਗਰ ਉਹਨਾਂ ਆਈਡੀਆ ਨੂੰ ਜਿਹੜਾ ਸਫਲ ਕੋਈ ਕੋਈ ਬਣਾ ਪਾਉਂਦਾ। ਉਹ ਇਹਨਾਂ ਚੱਕਰਾਂ ਦੇ ਵੀ ਸਾਡੇ ਸਰੀਰ ਦੇ ਵਿੱਚ ਬੈਲੈਂਸ ਸਾਡੇ ਜਨਮ ਕੁੰਡਲੀ ਦੇ ਵਿੱਚ ਸਾਡੇ ਗ੍ਰਹਿਾਂ ਤੋਂ ਪਤਾ ਲੱਗਦਾ ਆ ਕਿ ਕਿੱਥੇ ਕਿਹੜੀ ਚੀਜ਼ ਸਾਡੀ ਵੀਕ ਹੈ ਤੇ ਉਹਦਾ ਸਾਡੇ ਚੱਕਰਾਂ ਦੇ ਨਾਲ ਕੀ ਤਾਲੁਕ ਹੈ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ, ਇਹ ਦੋਨੋਂ ਜੁੜੀਆਂ ਆ। ਜਿਹੜਾ ਸਾਡਾ ਸਰੀਰ ਹੈਗਾ ਆ, ਇਹ ਇੱਕ ਮਸ਼ੀਨ ਹੈ। ਮਸ਼ੀਨ ਦੇ ਵਿੱਚ ਅਲੱਗ-ਅਲੱਗ ਪਾਰਟ ਅਲੱਗ-ਅਲੱਗ ਆਪਣਾ ਆਪਣਾ ਕੰਮ ਕਰਦੇ ਆ। ਉਹਨਾਂ ਦਾ ਸਹੀ ਹੋਣਾ, ਉਹ ਜਿਹੜਾ ਪਿੱਛੋਂ ਅਸੀਂ ਕੁਝ ਲੈ ਕੇ ਆਨੇ ਆ, ਉਹ ਜਿਹੜਾ ਪਿੱਛੋਂ ਲੈ ਕੇ ਆਨੇ ਆ, ਉਸ ਨੂੰ ਅਸੀਂ ਥੋੜਾ ਬਹੁਤ ਮੋਡੀਫਾਈ ਕਰ ਸਕਦੇ ਹਾਂ। ਤਕਰੀਬਨ ਤਕਰੀਬਨ ਸ਼ਾਸਤਰਾਂ ਦੇ ਮੁਤਾਬਕ ਕਿ ਬਤਾਲੀ ਸਾਲ ਦੀ ਉਮਰ ਤੱਕ ਜਿਹੜਾ ਅਸੀਂ ਪਿੱਛੋਂ ਐਨਰਜੀ ਲੈ ਕੇ ਆਏ ਆ ਤੇ ਉਹ ਐਨਰਜੀ ਸਾਨੂੰ ਲੈ ਕੇ ਉੱਥੇ ਤੱਕ ਜਾਂਦੀ ਹੈ। ਤੇ ਬਤਾਲੀ ਸਾਲ ਤੋਂ ਬਾਅਦ ਇੱਕ ਮਿਡ ਲਾਈਫ ਕ੍ਰਾਈਸਿਸ ਲਫ਼ਜ਼ ਜਿਹੜਾ ਆ, ਉਹ ਸੁਣਿਆ ਹੋਣਾ ਕਿ ਉਹ ਅਧੇੜ ਉਮਰ ਦੇ ਵਿੱਚ ਪੰਗੇ ਪੈਂਦੇ ਆ ਲਾਈਫ 'ਚ। ਉਹ ਜਿਹੜਾ ਬਤਾਲੀ ਸਾਲ ਤੋਂ ਉਣੰਜਾ ਸਾਲ ਦੀ ਉਮਰ ਤੱਕ ਮੰਨਿਆ ਜਾਂਦਾ ਆ, ਤੇ ਉਹ ਟਾਈਮ ਜਿਹੜਾ ਹੁੰਦਾ ਆ ਬਤਾਲੀ ਸਾਲ ਤੋਂ ਉਣੰਜਾ ਸਾਲ ਦੀ ਉਮਰ ਤੱਕ, ਉਹ ਫਿਰ ਜਿੱਦਾਂ ਮੂਵੀ ਦੇ ਵਿੱਚ ਇੰਟਰਵਲ ਨਹੀਂ ਹੁੰਦਾ, ਉਹ ਐਸਾ ਟਾਈਮ ਦਾ ਮੰਥਨ ਦਾ, ਮੈਂ ਕਿੱਥੇ ਰੋਂਗ ਹੋ ਗਿਆ, ਕਿੱਥੇ ਰਾਈਟ ਆ, ਜਾਂ ਮੇਰੇ ਫਿਊਚਰ ਹੁਣ ਮੈਂ ਕਿੱਧਰ ਨੂੰ ਜਾਣਾ ਆ। ਤੇ ਉਹ ਟਾਈਮ ਫਿਰ ਜਿਹੜੇ ਤੁਸੀਂ ਸਾਰਾ ਪਿਛਲੇ ਆਪਣੀ ਲਾਈਫ ਦਾ ਉਣੰਜਾ ਸਾਲ ਦੀ ਉਮਰ ਤੱਕ ਜੋ ਵੀ ਅਨੁਭਵ ਲਿਆ, ਉਹਦੇ ਨਾਲ ਫਿਰ ਜਿਹੜਾ ਫਿਊਚਰ ਸਜਾਣਾ ਆ, ਤੇ ਉਹ ਫਿਊਚਰ ਨੇ ਤੁਹਾਡਾ ਫਿਰ ਫਿਊਚਰ ਬਣਾਉਣਾ, ਅਗਲਾ ਜਨਮ ਕਹਿ ਲਓ। ਕਿਉਂਕਿ ਹਰ ਧਾਰਮਿਕ ਗ੍ਰੰਥ ਜਿਹੜਾ ਆ, ਉਹ ਉਹ ਤਕਰੀਬਨ ਇਹ ਕਹਿੰਦਾ ਆ ਕਿ ਜਿਹੜਾ ਜਦੋਂ ਤੱਕ ਤੁਸੀਂ ਠੀਕ ਨਹੀਂ ਹੁੰਦੇ, ਜਦੋਂ ਤੱਕ ਇਸ ਧਰਤੀ ਤੇ ਆ ਕੇ ਜਿਹੜੀਆਂ ਚੀਜ਼ਾਂ ਨੂੰ ਰਾਈਟ ਰਾਈਟ ਨਹੀਂ ਸਿੱਖਦੇ, ਜਦੋਂ ਤੱਕ ਇੱਥੇ ਇੱਥੇ ਆਨੰਦ ਲੈਣ ਆਏ ਆ, ਤੇ ਅਗਰ ਤੁਸੀਂ ਉਸ ਆਨੰਦ ਨੂੰ ਜਿਹੜਾ ਹੈਗਾ ਚੀਜ਼ਾਂ ਦੇ ਕਰਕੇ ਆਪਣੇ ਮਨ ਦੇ ਪਿੱਛੇ ਲੱਗ ਕੇ ਸਰੀਰ ਦੇ ਨਾਲ ਜਦੋਂ ਵੀ ਗਲਤ ਕੰਮ ਕਰੋਗੇ, ਤੇ ਤੁਹਾਨੂੰ ਉਹ ਭੁਗਤਣੇ ਪੈਣਗੀਆਂ ਸਜ਼ਾਵਾਂ। ਤੇ ਉਹ ਸਜ਼ਾਵਾਂ ਕੀ ਆ? ਆਹੀ ਆ ਜਿਹੜੀਆਂ ਆਪਾਂ ਭੁਗਤ ਰਹੇ ਹਾਂ ਕਿ ਯਾਰ ਸਾਰਾ ਕੁਝ ਤਾਂ ਮੈਂ ਸਹੀ ਕਰ ਰਿਹਾ, ਪਰ ਹਰ ਚੀਜ਼ ਠੀਕ ਸੀ, ਪਰ ਮੇਰਾ ਕੰਮ ਨਹੀਂ ਬਣਿਆ, ਨਾਲ ਦੇ ਨੂੰ ਕੁਝ ਵੀ ਪਤਾ ਨਹੀਂ ਸੀ, ਉਹਦਾ ਕੰਮ ਬਣ ਗਿਆ। ਆਹ ਬੰਦਾ ਕੁਝ ਵੀ ਜਾਣਦਾ ਨਹੀਂ, ਕਿਸ ਤਰ੍ਹਾਂ ਅਮੀਰ ਹੈ ਯਾਰ, ਮੈਨੂੰ ਹਰ ਚੀਜ਼ ਦਾ ਪਤਾ ਆ, ਪਰ ਮੇਰਾ ਮੇਰਾ ਜਿਹੜਾ ਉਹ ਮਤਲਬ ਧਨ ਲਾਭ ਜਾਂ ਕਿਉਂ ਨਹੀਂ ਹੁੰਦਾ? That is the reason ਕਿ ਚੀਜ਼ਾਂ ਤੁਸੀਂ ਜਾਣਦੇ ਬਹੁਤ ਬਹੁਤ ਕੁਝ ਹੋ ਸਕਦੇ ਹੋ, ਜਿਹੜਾ ਫਲ ਮਿਲਦਾ ਆ ਉਹ ਫਲ ਅੱਛੇ ਕਰਮਾਂ ਦੇ ਕਰਕੇ ਮਿਲਦਾ ਆ। ਸੋ ਦੋਸਤੋ, ਅੱਛੇ ਕਰਮ ਕਰੋ, ਉਹਦੇ ਵਿੱਚ ਹੀ ਫਾਇਦਾ ਆ। ਸੋ ਅਗਰ ਕੋਈ ਪਰਸਨ ਮੇਰੇ ਨਾਲ ਗੱਲਬਾਤ ਕੋਈ ਕਰਨਾ ਚਾਹੁੰਦਾ ਆ ਤੇ ਉਹਦਾ ਮੋਸਟ welcome ਤੇ ਬਟ ਚਾਰਜੇਸ ਅਪਲਾਈਜ਼। ਸੋ ਦੋਸਤੋ, ਜੋਤਿਸ਼ ਨੂੰ ਜਾਂ ਇਹ ਜਿਹੜੇ ਸਰੀਰ ਦੇ ਚੱਕਰਾਸ ਹੈਗੇ ਆ, ਇਹ ਸਾਡੇ ਲਈ ਬਣੇ ਆ, ਅਸੀਂ ਇਹਨਾਂ ਲਈ ਨਹੀਂ ਬਣੇ। ਵਹਿਮਾਂ ਦੇ ਵਿੱਚ ਨਹੀਂ ਪੈਣਾ, ਅੰਡਰਸਟੈਂਡ ਕਰਨਾ ਕਿ ਮੇਰੀ ਐਨਰਜੀ ਕਿੱਥੇ ਹੈ, ਕਿੱਦਾਂ ਆ। ਜਦੋਂ ਅਸੀਂ ਉਹਨਾਂ ਨੂੰ ਗੱਲ ਕਰਦੇ ਹਾਂ ਉਸ ਹਿਸਾਬ ਦੇ ਨਾਲ ਉਹ ਸਮਝ ਲੱਗਦਾ ਕਿ ਕਿੱਥੇ ਕਿਹੜੀ ਚੀਜ਼ ਜਿਹੜੀ ਹੈਗੀ ਆ ਉਹ ਮੇਰੀ ਲਾਈਫ 'ਚ ਮੈਂ ਇਸੇ ਤਰ੍ਹਾਂ ਲੈ ਕੇ ਆਇਆ ਜਿੱਦਾਂ ਹੈਗੀ ਆ। ਫਿਰ ਉਹਨੂੰ ਸਵੀਕਾਰ ਕਰਨਾ ਪੈਂਦਾ। ਕਈ ਵਾਰ ਅਸੀਂ ਸਵੀਕਾਰ ਹੀ ਨਹੀਂ ਕਰਦੇ। ਇਸੇ ਤਰ੍ਹਾਂ ਕੁਝ ਚੀਜ਼ਾਂ ਜਿਹੜੀਆਂ ਜਦੋਂ ਇੱਦਾਂ ਪਤਾ ਲੱਗਦਾ ਹੈਗਾ ਕਿ ਇਹ ਜਿਸ ਤਰ੍ਹਾਂ ਹੈਗਾ ਆ, ਇਹ ਤੁਹਾਡੇ ਮਨ ਨੂੰ ਕਈ ਵਾਰੀ ਯਕੀਨ ਨਹੀਂ ਆਉਂਦਾ ਕਿ ਜਿਹੜਾ ਮੇਰੇ ਨਾਲ ਇਹ ਕਿਉਂ ਹੋ ਰਿਹਾ। ਉਹ ਫਿਰ ਇਹ ਇਹ ਜਿਹੜੀਆਂ ਵਿੱਦਿਆਵਾਂ ਆ ਉਹ ਤੁਹਾਨੂੰ ਯਕੀਨ ਦਿਲਾਉਂਦੀਆਂ ਕਿ ਜੋ ਕੁਝ ਤੂੰ ਕਰ ਰਿਹਾ, ਜੋ ਕੁਝ ਤੂੰ ਹੈ, ਉਹ ਤੇਰੇ ਹੀ ਲਏ ਹੋਏ ਡਿਸੀਜਨਾਂ ਦੇ ਕਾਰਨ ਹੈ ਤੇ ਇਸ ਕਰਕੇ ਤੈਨੂੰ ਆਪਣੇ ਆਪ ਨੂੰ ਸੁਧਾਰਨਾ ਪੈਣਾ ਆ। ਜੋਤਿਸ਼ ਵੀ Spirituality ਦਾ ਇਹੀ ਇੱਕ ਹਿੱਸਾ ਸਿਖਾਉਂਦਾ ਆ। ਇਹਨੂੰ ਹੁਣ ਯੂਜ਼ ਅਬਿਊਜ਼ ਕਰਨਾ ਇਹ ਫਿਰ ਹੁਣ ਸਾਡੇ ਹੱਥ ਹੈ। ਧੰਨਵਾਦ।